ਸਤਿ ਸ਼੍ਰੀ ਅਕਾਲ ਮੈਂ ਕਮਲਪਾਲ ਸਿੰਘ ਤੁਸੀਂ ਵੇਖ ਰਹੇ ਹੋ ਅਮਰੀਕਨ ਟਾਈਮ ਟੀਵੀ ਲੈ ਕੇ ਆਧਰਾ ਹਾਂ ਵਰਲਡ ਨਿਊਜ਼ ਤੇ ਆਫਰ ਚਾਤ ਪਾਉਨੇ ਆ ਪਹਿਲੀ ਖਬਰ ਤੇ ਇਜ਼ਰਾਇਲ ਤੇ ਹਮਾਰ ਦੇ ਵਿਚਾਲੇ ਛਿੜੀ ਹੋਈ ਜੰਗ ਰੁਕਣ ਦਾ ਨਾਮ ਨਹੀਂ ਲੈ ਰਹੀ ਇਸ ਯੁੱਧ ਦਾ ਖਮਿਆਜ਼ਾ ਦੋਵਾਂ ਦੇਸ਼ਾਂ ਨੂੰ ਭੁਗਤਣਾ ਪੈ ਰਿਹਾ ਦੋਵਾਂ ਪਾਸੇ ਭਾਰੀ ਜਾਨੀ ਤੇ ਮਾਲੀ ਨੁਕਸਾਨ ਵੀ ਹੋ ਰਿਹਾ ਇਸ ਦੌਰਾਨ ਗਾਜ਼ਾ ਸਿਟੀ ਦੇ ਉੱਤਰ ਫਿਲਿਸਤੀਨੀ ਐਨਕਲੇਵ ਦੇ ਵਿੱਚ ਸ਼ਨੀਵਾਰ ਨੂੰ ਇਜ਼ਰਾਇਲ ਨੇ ਹਮਲਾ ਕਰ ਦਿੱਤਾ ਜਿਸ ਚ ਘੱਟੋ ਘੱਟ 42 ਲੋਕ ਮਾਰੇ ਗਏ ਹਮਾਰ ਸਰਕਾਰ ਦੇ ਇਸਮਾਈਲ ਅਲ ਬਬੋਤਾ ਨੇ ਕਿਹਾ ਕਿ ਗਾਜ਼ਾ ਪੱਟੀ 'ਚ ਇਤਿਹਾਸਕ ਸ਼ਰਨਾਰਥੀ ਕੈਂਪ 'ਤੇ ਹੋਏ ਹਮਲੇ ਦੇ ਵਿੱਚ 24 ਲੋਕ ਮਾਰੇ ਗਏ ਤੇ ਇਸ ਦੇ ਨਾਲ ਹੀ ਅਲ ਤੂਫਾ ਦੇ ਵਿੱਚ ਇੱਕ ਹੋਰ ਇਜ਼raਇਲੀ ਹਮਲੇ ਦੇ ਵਿੱਚ 18 ਫਿਲੀਪਸ ਦੇ ਨਵੀ ਮਾਰੇ ਗਏ ਨੇ। ਜਲੰਧਰ ਵੀ ਕੇ ਬੀਤੀ ਸ਼ਾਮ ਸ਼ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਵੀਰ ਸਿੰਘ ਬਾਦਲ ਤੋਂ ਖਫਾ ਤੇ ਤਾਜ਼ੇ ਹਾਲਾਤਾਂ ਅਤੇ ਚੋਣਾਂ ਦੇ ਵਿੱਚ ਹਾਰ ਤੋਂ ਬਾਅਦ ਸੁਖਵੀਰ ਬਾਦਲ ਵੱਲੋਂ ਅਜੇ ਵੀ ਕੋਈ ਠੋਸ ਫੈਸਲਾ ਨਾ ਲਏ ਜਾਣ ਦੇ ਕਾਰਨ ਪਰੇਸ਼ਾਨ ਪੰਜਾਬ ਪੰਥਾਤ ਤੇ ਪਾਰਟੀ ਪ੍ਰਤੀ ਚੰਤਕ ਅਕਾਲੀ ਨੇਤਾਵਾਂ ਨੇ ਇੱਕ ਮੀਟਿੰਗ ਕੀਤੀ ਹੈ ਇਸ ਮੀਟਿੰਗ ਦੇ ਵਿੱਚ ਭਵਿੱਖ ਦੀ ਰਣਨੀਤੀ ਅਤੇ ਪਾਰਟੀ ਦੇ ਵਿੱਚ ਆਏ ਖਲਾਅ ਤੇ ਮੌਜੂਦਾ ਮਾਰੇ ਹਾਲਾਤ ਤੋਂ ਇਲਾਵਾ ਪਾਰਟੀ ਪ੍ਰਧਾਨ ਸੁਖਬੀ ਸਿੰਘ ਬਾਦਲ ਦੇ ਅਰੀਅਲ ਰਵਈਏ ਉੱਤੇ ਖੁੱਲ੍ਹ ਕੇ ਵਿਚਾਰ ਵੀ ਕੀਤਾ ਗਿਆ ਅਤੇ ਇੱਕ ਕਮੇਟੀ ਬਣਾਉਣ ਤੱਕ ਦੀ ਗੱਲ ਕੀਤੀ ਗਈ ਹੈ ਐਤੋ ਇਲਾਵਾ ਮੀਟਿੰਗ ਦੇ ਵਿੱਚ ਇਹ ਵੀ ਮੰਗ ਕੀਤੀ ਗਈ ਹੈ ਕਿ ਅਗਲੀ ਮੀਟਿੰਗ ਦੇ ਵਿੱਚ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਨਾਲ ਸੰਬੰਧਿਤ ਆਗੂ ਜੋ ਪਾਰਟੀ ਪ੍ਰਤੀ ਚੰਤਤ ਨਹੀਂ ਉਹਨਾਂ ਤੋਂ ਇੱਕ ਨੁਮਾਇੰਦਾ ਲੈ ਕੇ ਅਕਾਲੀ ਦਲ ਬਚਾਓ ਮੋਰਤਾ ਜਾਂ ਕੋਈ ਹੋਰ ਨਾਮ ਰੱਖ ਕੇ ਪਾਰਟੀ ਨੂੰ ਚੜ੍ਹਦੀ ਕਲਾ ਵਿੱਚ ਲਿਜਾਣ ਲਈ ਸ੍ਰੀ ਅਕਾਲ ਤਖਤ ਸਾਹਿਬ ਦੇ ਸੰਮੁਖ ਹੋ ਕੇ ਪੰਜਾਬ ਦੇ ਪਿੰਡਾਂ ਪਿੰਡਾਂ ਦੇ ਵਿੱਚ ਅਕਾਲੀ ਹਲਕੀ ਅਤੇ ਪੰਥਕ ਧਿਰਾਂ ਨੂੰ ਇਕਮੁੱਠ ਕਰਨ ਦੇ ਲਈ ਕਾਫਲਾ ਰਵਾਨਾ ਕੀਤਾ ਜਾਵੇ। ਅਮਰੀਕਾ ਨੇ ਰੂਸੀ ਡਿਵੈਲਪਮੈਂਟਾਂ ਤੋਂ ਉਹਨਾਂ ਦੇ ਟੈਕਸ ਛੋਟ ਵਿਸ਼ੇਸ਼ ਅਧਿਕਾਰ ਖੋਲੇ ਨੇ। ਅਮਰੀਕਾ ਚ ਰੂਲ ਦੇ ਰਾਜਦੂਤ ਅਨਾਟੋਲੀ ਐਂਟੋਨੋਵ ਨੇ ਪੱਤਰਕਾਰਾਂ ਨੂੰ ਇਹ ਜਾਣਕਾਰੀ ਸਾਂਝੀ ਕੀਤੀ ਹੈ ਇਹ ਟੈਕਸ ਛੋਟ ਵਿਸ਼ੇਸ਼ ਅਧਿਕਾਰ ਕਾਰ ਵਿਦੇਸ਼ੀ ਡਿਪਲੋਮੇਟਾਂ ਨੂੰ ਅਮਰੀਕਾ 'ਚ ਦੁਕਾਨਾਂ ਰੈਸਟੋਰੈਂਟ ਅਤੇ ਹੋਰ ਇਸ ਤਰ੍ਹਾਂ ਦੇ ਕਾਰੋਬਾਰ ਦੇ ਵਿੱਚ ਕਿਸੇ ਵੀ ਵਸਤੂ ਨੂੰ ਖਰੀਦਣ ਤੋਂ ਬਾਅਦ ਉਸ ਦਾ ਭੁਗਤਾਨ ਕਰਦੇ ਸਮੇਂ ਉਹਨਾਂ ਨੂੰ ਵਿਕਰੀ ਟੈਕਸ ਭੁਗਤਾਨ ਨਹੀਂ ਕਰਨ ਦੀ ਮਨਜ਼ੂਰੀ ਦਿੱਤਾ ਸੀ ਤੇ ਐਂਟੋਨੋਵ ਨੇ ਕਿਹਾ ਕਿ ਅੱਜ ਅਮਰੀਕਾ ਨੇ ਦੂਜੇ ਵਿਸ਼ਵ ਯੁੱਧ ਦੀ ਵਰਸੀ ਸਮਰੋਹ ਤੋਂ ਬਾਅਦ ਕਿਹਾ ਹੈ ਕਿ ਇਹ ਕਾਰਜ ਕਿਸੇ ਵੀ ਦੇਸ਼ ਦੇ ਡਿਪਲੋਮੇਟਾਂ ਨੂੰ ਵਿਸ਼ੇਸ਼ ਅਧਿਕਾਰ ਪ੍ਰਦਾਨ ਕਰਦੇ ਨੇ ਤੇ ਜਿਸ ਨਾਲ ਉਹਨਾਂ ਨੂੰ ਰਹਿਣ ਅਤੇ ਸਮਾਨ ਖਰੀਦਣ ਉੱਤੇ ਵਿਕਰੀ ਟੈਕਸ ਨਾ ਚਕਾਉਣ ਦੀ ਮਨਜ਼ੂਰੀ ਮਿਲਦੀ ਹੈ ਸਾਡੇ ਚੋਂ ਕੋਈ ਵੀ ਅਜਿਹਾ ਨਹੀਂ ਕਰਨ ਜਾ ਰਿਹਾ ਤੇ ਸਾਡੀ ਖੁਦ ਦੀ ਸਰਕਾਰ ਹੈ ਇਹਨੂੰ ਟੈਕਸ ਭੁਗਤਾਨ ਕਰਦੇ ਆ ਅਤੇ ਅਸੀਂ ਆਪਣੇ ਟੈਕਸਾਂ ਦਾ ਭੁਗਤਾਨ ਕਰਾਂਗੇ ਕੈਨੇਡਾ ਦੇ ਪੁਲਤ ਨੇ ਕਿਹਾ ਕਿ 에어 ਇੰਡੀਆ ਦੀ ਉਡਾਣ ਸੰਖਿਆ 182 ਕ੍ਰਿਸ਼ਕ ਨੂੰ ਬੰਬ ਨਾਲ ਉਡਾਉਣ ਦੀ ਜਾਂਚ ਅਜੇ ਵੀ ਜਾਰੀ ਹੈ ਪੁਲਤ ਨੇ ਇਸ ਨੂੰ ਅਤਵਾਦ ਦੇ ਮਾਮਲੇ ਦੀ ਸਭ ਤੋਂ ਲੰਬੀ ਅਤੇ ਸਭ ਤੋਂ ਜਟਿਲ ਜਾਂਚ ਚੋਂ ਇੱਕ ਦੱਸਿਆ ਉਤਰੇ ਇਹ ਟਿੱਪਣੀ ਜਹਾਜ਼ ਬੰਬਲਾ ਉਡਾਉਣ ਦੇ 39 ਸਾਲ ਪੂਰੇ ਹੋਣ ਤੋਂ ਇੱਕ ਦਿਨ ਪਹਿਲਾਂ ਕੀਤੀ ਹੈ ਮਾਂਟਰੀਅਲ ਨਵੀਂ ਦਿੱਲੀ 에어 ਇੰਡੀਆ ਕਨਿਸ਼ਕ ਫਲਾਈਟ ਸੰਖਿਆ 182 ਦੇ ਵਿੱਚ 23 ਜੂਨ 1985 ਨੂੰ ਲੰਡਨ ਦੇ ਹੀਥਰੋ ਹਵਾਈ ਅੱਡੇ ਉੱਤੇ ਉਤਰਨ ਤੋਂ 45 ਮਿੰਟ ਪਹਿਲੇ ਧਮਾਕਾ ਹੋ ਗਿਆ। ਜਹਾਜ਼ ਦੇ ਵਿੱਚ ਸਵਾਰ ਸਾਰੇ 329 ਲੋਕ ਮਾਰੇ ਗਏ ਸਨ ਤੇ ਇਹਨਾਂ ਵਿੱਚੋਂ ਜ਼ਿਆਦਾਤਰ ਭਾਰਤੀ ਮੂਲ ਦੇ ਕੈਨੇਡੀਅਨ ਸਨ। ਰਾਇਲ ਕੈਨੇਡੀਅਨ ਮਾਉਂਟੇਨਡ ਪੁਲਿਸ ਦੇ ਸਹਾਇਕ ਕਮਿਸ਼ਨਰ ਡੇਵਿਡ ਟੋਬੇਲ ਨੇ ਇੱਕ ਬਿਆਨ ਚ ਕਿਹਾ ਕਿ ਬੰਬ ਧਮਾਕੇ ਦੀ ਇਹ ਵਾਰਤਾਤ ਦੇਸ਼ ਦੇ ਇਤਿਹਾਸ ਚ ਕੈਨੇਡੀਆ ਦੀ ਚਾਹ ਲੈਣ ਵਾਲੀ ਅਤੇ ਉਹਨਾਂ ਨੂੰ ਪ੍ਰਭਾਵਿਤ ਕਰਨ ਵਾਲੀ ਅੱਤਵਾਦ ਸਬੰਧੀ ਸਭ ਤੋਂ ਭਿਆਨਕ ਘਟਨਾ ਹੈ ਤੇ ਉਹਨਾਂ ਨੇ ਪੀੜਤ ਪਰਿਵਾਰਾਂ ਦੇ ਪ੍ਰਤੀ ਹਮਦਰਦੀ ਵੀ ਜाहिर ਕੀਤੀ ਹੈ। ਚੀਨ ਨੇ ਸ਼ੁੱਕਰਵਾਰ ਨੂੰ ਤਾਈਵਾਨ ਦੀ ਆਜ਼ਾਦੀ ਦੀ ਮੰਗ ਕਰ ਰਹੇ ਲੋਕਾਂ ਨੂੰ ਮੌਤ ਦੀ ਸਜ਼ਾ ਦੀ ਧਮਕੀ ਦਿੱਤੀ ਹੈ ਹਾਲਾਂਕਿ ਚੀਨ ਦੀ ਇਸ ਧਮਕੀ ਨੂੰ ਬੇਅਸਰ ਮੰਨਿਆ ਜਾ ਰਿਹਾ ਹੈ ਕਿਉਂਕਿ ਚੀਨ 'ਚ ਤਾਈਵਾਨ ਦੀ ਆਜ਼ਾਦੀ ਦੀ ਕੋਈ ਮੰਗ ਨਹੀਂ ਹੈ ਇਹ ਮੰਗਾਂ ਤਾਈਵਾਨ ਦੇ ਵਿੱਚ ਕੀਤੀਆਂ ਗਈਆਂ ਨੇ ਤੇ ਜਿੱਥੇ ਚੀਨੀ ਅਦਾਲਤ ਦੇ ਨਿਯਮ ਲਾਗੂ ਨਹੀਂ ਹੁੰਦੇ ਨੇ ਰਿਪੋਰਟ ਦੇ ਮੁਤਾਬਕ ਚੀਨ ਨੇ ਸ਼ੁੱਕਰਵਾਰ ਨੂੰ ਇਹ ਨਵੀਂ ਗਾਈਡਲਾਈਨ ਜਾਰੀ ਕੀਤੀ ਹੈ ਤੇ ਐਲ ਦੇ ਵਿੱਚ ਕਿਹਾ ਗਿਆ ਕਿ ਜੇਕਰ ਤਾਈਵਾਨ ਦੀ ਆਜ਼ਾਦੀ ਦੀ ਮੰਗ ਕਰਨ ਵਾਲੇ ਨੇਤਾਵਾਂ ਦੀਆਂ ਕਾਰਵਾਈਆਂ ਨਾਲ ਦੇਸ਼ ਦਾ ਜਨਤਾ ਨੂੰ ਕੋਈ ਨੁਕਸਾਨ ਹੁੰਦਾ ਤਾਂ ਮੌਤ ਦੀ ਸਜ਼ਾ ਦਿੱਤੀ ਜਾ ਸਕਦੀ ਹੈ ਇਸ ਤੋਂ ਇਲਾਵਾ ਸਜ਼ਾ ਵਜੋਂ 10 ਸਾਲ ਦੀ ਸਜ਼ਾ ਦਾ ਵੀ ਪ੍ਰਬੰਧ ਹੈ ਤੇ ਚੀਨ ਦੀ ਸਰਕਾਰੀ ਸਮਾਚਾਰ ਏਜੰਸੀ ਦੇ ਮੁਤਾਬਕ ਸਰਕਾਰ ਵੱਲੋਂ ਜਾਰੀ ਨਿਰਦੇਸ਼ਾ-ਨਿਰਦੇਸ਼ਾਂ ਦੇ ਵਿੱਚ ਕਿਹਾ ਗਿਆ ਹੈ ਕਿ ਚੀਨ ਦੀਆਂ ਅਦਾਲਤਾਂ ਸਰਕਾਰੀ ਵਕੀਲਾ ਤੇ ਸੁਰੱਖਿਆ ਨਾਲ ਜੁੜੀਆਂ ਏਜੰਸੀਆਂ ਨੂੰ ਦੇਸ਼ ਨੂੰ ਵੰਡਣ ਅਤੇ ਵਖਵਾਦ ਨੂੰ ਭੜਕਾਉਣ ਦੇ ਦੋਸ਼ 'ਤੇ ਤਾਈਵਾਨ ਦੀ ਆਜ਼ਾਦੀ ਚਾਹਣ ਵਾਲੇ ਲੋਕਾਂ ਨੂੰ ਸਖਤ ਸਜ਼ਾ ਦੇਣੀ ਚਾਹੀਦੀ ਹੈ। ਭਾਰਤ ਦੇ ਵਿੱਤ ਮੰਤਰੀ ਨਿਰਮਲ ਸਿਤਾਰਾਮਨ ਨੇ ਸ਼ਨੀਵਾਰ ਨੂੰ ਰਾਜਾਂ ਦੇ ਵਿੱਤ ਮੰਤਰੀਆਂ ਨਾਲ 53ਵੀਂ ਜੀਐਸਟੀ ਕੌਂਸਲ ਦੀ ਮੀਟਿੰਗ ਕੀਤੀ ਹੈ ਤੇ ਇਸ ਦੌਰਾਨ ਕਈ ਅਹਿਮ ਫੈਸਲੇ ਲਏ ਗਏ ਨੇ ਤੇ ਇਹਨਾਂ ਵਿੱਚ ਕਈ ਸੇਵਾਵਾਂ ਤੇ ਉਤਪਾਦਾਂ ਉੱਤੇ ਜੀਐਸਟੀ ਨੂੰ ਘਟਾਇਆ ਵੀ ਗਿਆ ਹੈ ਇਸ ਤੋਂ ਇਲਾਵਾ ਇਨਪੁਟ ਟੈਕਸ ਕ੍ਰੈਡਿਟ ਦਾ ਗਲਤ ਫਾਇਦਾ ਉਠਾਉਣ ਵਾਲੇ ਲੋਕਾਂ ਦੇ ਉੱਤੇ ਸਖੱਜਾ ਕਸਣ ਦੀ ਕੋਸ਼ਿਸ਼ ਵੀ ਕੀਤੀ ਗਈ ਪਰ ਸਾਲਾ ਤੋਂ ਚੱਲੀ ਆ ਰਹੀ ਮੰਗ ਦੇ ਉੱਤੇ ਅਜੇ ਵੀ ਤੱਕ ਵੀ ਕੋਈ ਫੈਸਲਾ ਨਹੀਂ ਲਿਆ ਗਿਆ ਦਰਸਲ ਜੀਐਸਟੀ ਲਾਗੂ ਹੋਣ ਦੇ ਨਾਲ ਹੀ ਪੈਟਰੋਲ ਅਤੇ ਡੀਜ਼ਲ ਨੂੰ ਇਸ ਦੇ ਦਾਇਰੇ ਵਿੱਚ ਲਿਆਉਣ ਦੀ ਮੰਗ ਕੀਤੀ ਗਈ ਹੈ ਤੇ ਇਸ ਮੰਗ ਦੇ ਉੱਤੇ ਵਿੱਤ ਮੰਤਰੀ ਨਿਰਮਲਾ ਸੀਤਾ ਰਮਨ ਨੇ ਕਿਹਾ ਕਿ ਕੇਂਦਰ ਸਰਕਾਰ ਪੈਟਰੋਲ ਉਤੇ ਡੀਜ਼ਲ ਨੂੰ GST ਦੇ ਦਾਇਰੇ ਵਿੱਚ ਲਿਆਉਣ ਲਈ ਤਿਆਰ ਹੈ ਤੇ ਹੁਣ ਰਾਜਾਂ ਨੇ ਇਹ ਸਬੰਧੀ ਫੈਸਲਾ ਲੈਣਾ ਹੈ ਤੇ ਸੂਬਿਆਂ ਨੂੰ ਇਕੱਠੇ ਹੋ ਕੇ ਇਹਦੀਆਂ ਦਰਾਂ ਤੈਅ ਕਰਨੀਆਂ ਪੈਣਗੀਆਂ ਹੁਣ ਸਾਰੇ ਰਾਜਾਂ ਨੂੰ ਇਕੱਠੇ ਹੋ ਕੇ ਇਸ ਬਾਰੇ ਫੈਸਲਾ ਲੈਣਾ ਪਵੇਗਾ ਕਿ ਆਖਰ GST ਕਿੰਨਾ ਹੋਵੇਗਾ ਐਨਟੀਆ ਦਾ ਡਾਇਰੈਕਟਰ ਜਨਰਲ ਸੁਬੋਤ ਸਿੰਘ ਨੂੰ ਅਹੁਦੇ ਤੋਂ ਹਟਾ ਦਿੱਤਾ ਗਿਆ ਹੁਣ ਅਜਿਹੇ NEET ਪ੍ਰੀਖਿਆਵਾਂ ਦੇ ਵਿੱਚ ਹੋਈਆਂ ਬੇਨਿਯਮੀਆਂ ਦੇ ਮੱਦੇਨਜ਼ਰ ਕੇਂਦਰ ਨੇ ਫੈਸਲਾ ਲਿਆ ਨਾਲੇ ਭਾਰਤੀ ਵਿਪਾਅ ਸੰਗਠਨ ਦੇ ਚੇਅਰਮੈਨ ਤੇ ਐਮ ਡੀ ਪ੍ਰਦੀਪ ਸਿੰਘ ਖਰੋਲਾ ਨੂੰ ਨਿਯਮਤ ਨਿਯੁਕਤੀ ਹੋਣ ਤੱਕ ਐਨਟੀਆ ਦਾ ਵਾਧੂ ਚਾਰਜ ਵੀ ਦਿੱਤਾ ਗਿਆ ਜ਼ਿਕਰਯੋਗ ਹੈ ਕਿ ਕੇਂਦਰ ਸਰਕਾਰ ਨੇ ਰਾਸ਼ਟਰੀ ਯੋਗਤਾ ਪ੍ਰੀਖਿਆ ਯਾਨੀ ਕਿ ਯੂਜੀਸੀ ਨੈਟ ਨੂੰ ਇਸ ਵੇਲੇ ਰੱਦ ਕਰ ਦਿੱਤਾ ਹੈ ਜਦੋਂ ਕਿ ਰਾਸ਼ਟਰੀ ਯੋਗਤਾ ਕਮ ਦਾਖਲਾ ਪ੍ਰੀਖਿਆ ਨੀਟ ਗ੍ਰੈਜੂਏਟ ਦੇ ਵਿੱਚ ਪੇਪਰ ਲੀਕ ਹੋਣ ਦੇ ਦੋਸ਼ ਨੇ ਅਤੇ ਇਸ ਨੂੰ ਰੱਦ ਕਰਨ ਦੀ ਮੰਗ ਕੀਤੀ ਜਾ ਰਹੀ ਹੈ ਹਾਲਾਂਕਿ ਸਰਕਾਰ ਇਸ ਮਾਮਲੇ ਦੀ ਜਾਂਚ ਵੀ ਕਰ ਰਹੀ ਹੈ ਚੀਨ ਨੇ ਬ੍ਰਹਿਮੰਡ ਦੇ ਸਭ ਤੋਂ ਦੂਰ ਤੱਕ ਆਤਿਸ਼ਬਾਜੀ ਵਾਂਗ ਚਮਕਣ ਵਾਲੀਆਂ ਗਾਹਾਂ ਕਿਨਾਂ ਦੀ ਜਾਣਕਾਰੀ ਪ੍ਰਾਪਤ ਕਰਨ ਦੇ ਲਈ ਇੱਕ ਖਗੋਲੀ ਉਪਗ੍ਰਹਿ ਲਾਂਚ ਕੀਤਾ ਹੈ ਤੇ ਇਹ ਉਪਗ੍ਰਹਿ ਚੀਨ ਅਤੇ ਫਰਾਂਸ ਦੇ ਵਿਗਿਆਨੀਆਂ ਦੀ ਕਰੀਬ 20 ਸਾਲਾਂ ਦੀ ਮਿਹਨਤ ਦਾ ਨਤੀਜਾ ਹੈ ਚਾਈਨਾ ਨੈਸ਼ਨਲ ਸਪੇਸ ਐਡਮਿਨਿਸਟ੍ਰੇਸ਼ਨ ਦੇ ਅਨੁਸਾਰ ਇਹ ਉਪਗ੍ਰਹਿ ਇੱਕ ਸਪੇਸ ਬੇਸਡ ਮਲਟੀ-ਬੈਡ ਵੇਰੀਏਬਲ ਅਬਜ਼ਰਵਰ ਮਾਨੀਟਰ ਨੂੰ ਦੱਖਣੀ ਪੱਛਮੀ ਚੀਨ ਦੇ ਸਿਓਚਾਂਗ ਸੂਬੇ ਦੇ ਸ਼ਿਚਾਂਗ ਸੈਟੇਲਾਈਟ ਲਾਂਚ ਸੈਂਟਰ ਤੋਂ ਲਾਂਗ ਮਾਰਚ 2C ਰਾਕਟ ਰਾਹੀਂ ਲਾਂਚ ਕੀਤਾ ਗਿਆ ਤੇ C B O M ਚਾਈਨੈਸ ਅਕੈਡਮੀ ਆਫ ਸਾਇੰਸ ਦੀ ਨੈਸ਼ਨਲ ਐਸਟਰੋਨੋਮਿਕਲ ਆਬਜ਼ਰਵਰ ਵੈਟਰੀ ਦੇ ਚੀਨੀ ਮੁਖ ਜਾਂਚ ਕਰਤਾ ਵੇਈ ਜian ਜਾਂ ਨਿਕਿਆ ਕਿ ਅਸੀਂ ਕੁਝ ਬਹੁਤ ਮਹੱਤਵਪੂਰਨ ਖੋਜਾਂ ਦੀ ਉਡੀਕ ਕਰ ਰਹੇ ਹਾਂ ਜਿਵੇਂ ਕਿ ਸਭ ਤੋਂ ਪਹਿਲਾਂ ਗਾਮਾ ਕਿਰਨਾਂ ਦਾ ਧਮਾਕਾ ਕਦੋਂ ਹੋਇਆ ਕਦੋਂ ਬ੍ਰਹਿਮੰਡ ਆਪਣੀ ਸ਼ੁਰੂਆਤੀ ਅਵਸਥਾ 'ਚ ਸੀ ਤੇ ਐਸ ਨਾਲ ਸਾਨੂੰ ਬ੍ਰਹਿਮੰਡ ਦੇ ਵਿਕਾਸ ਦਾ ਅਧਿਐਨ ਕਰਨ 'ਚ ਮਦਦ ਵੀ ਮਿਲੇਗੀ ਅਜਿਹੀ ਨਹੀਂ ਦੁਬਾਰਾ ਫਿਰ ਆਦਰ ਹੋਵਾਂਗੇ ਉਦੋਂ ਤੱਕ ਦਿਓ ਇਜਾਜ਼ਤ ਸਤਿ ਸ਼੍ਰੀ ਅਕਾਲ ਧੰਨਵਾਦ